ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ, ਜਿੱਥੇ ਕਿ ਕੁਝ ਦੇਰ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ Chief Justice Sheel Nagu ਜੀ ਵੱਲੋਂ ਜਿਹੜਾ ਹੈ ਵਰਚੁਅਲੀ ਉਦਘਾਟਨ ਕੀਤਾ ਗਿਆ ਹੈ। ਜਿਹੜੇ ਨਵੇਂ ਐਡਵੋਕੇਟ, ਜਿਹੜੇ ਯੰਗ ਏਜ ਦੇ ਐਡਵੋਕੇਟ ਜਿਹੜੇ ਆਏ ਹਨ, ਉਹਨਾਂ ਦੇ ਲਈ ਚੈਂਬਰਾਂ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਹੈ ਔਰ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਚੈਂਬਰ ਜਿਹੜੇ ਹੈ ਇੱਥੇ ਬਣਾਏ ਜਾ ਰਹੇ ਹਨ, ਤਾਂ ਜੋ ਜਿਹੜੇ ਨਵੇਂ ਐਡਵੋਕੇਟ, ਜਿਹੜੇ ਨਵੇਂ ਵਕੀਲ ਹਨ, ਉਹ ਆਪਣੀ ਪੂਰੀ ਜਿਹੜੀ ਹੈ ਸਹੀ ਢੰਗ ਦੇ ਨਾਲ ਇੱਥੇ ਆਪਣੀ ਜਿਹੜੀ ਅਧਿਐਨ ਕਰ ਸਕਣ। ਇਸ ਮੌਕੇ ਜਿਹੜੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਮੁੱਖ ਮਹਿਮਾਨ ਵਜੋਂ ਪਹੁੰਚੇ ਅਤੇ ਉਹਨਾਂ ਦੇ ਨਾਲ ਜ਼ਿਲ੍ਹਾ ਮੈਜਿਸਟ੍ਰੇਟ ਜਤਿੰਦਰਪਾਲ ਖੁਰਮੀ ਜੀ ਵੀ ਮੌਕਾ ਮੌਜੂਦ ਇੱਥੇ ਪਹੁੰਚੇ ਸਨ ਅਤੇ ਉਸ ਦੇ ਨਾਲ ਹੀ ਡਿਪਟੀ ਕਮਿਸ਼ਨਰ ਪੱਲਵੀ ਠਾਕੁਰ, ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ, ਇਹ ਸਾਰੇ ਜਿਹੜੇ ਨੇ ਇੱਥੇ ਮੁੱਖ ਮਹਿਮਾਨ ਵਜੋਂ ਪਹੁੰਚੇ ਸਨ ਅਤੇ ਇੱਥੇ ਜਿਹੜੇ ਲਗਭਗ 47 ਦੇ ਕਰੀਬ ਜਿਹੜੇ ਨਵੇਂ ਚੈਂਬਰ ਵਕੀਲਾਂ ਦੇ ਲਈ ਬਣਾਏ ਜਾ ਰਹੇ ਹਨ, ਉਹਨਾਂ ਦਾ ਉਦਘਾਟਨੀ ਸਮਾਰੋਹ ਜਿਹੜਾ ਅੱਜ ਬੜੀ ਧੂਮਧਾਮ ਨਾਲ ਕੀਤਾ ਗਿਆ ਹੈ ਅਤੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਵੱਲੋਂ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਗਿਆ ਹੈ ਕਿ ਜਿਹੜੇ ਨੌਜਵਾਨ ਜਿਹੜੇ ਵਕਾਲਤ ਦੇ ਵਿੱਚ ਉਤਰੇ ਹਨ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਵੀ ਕਮੀ ਨਹੀਂ ਆਉਣ ਦਿੱਤੀ ਜਾਏਗੀ ਅਤੇ ਪੰਜਾਬ ਸਰਕਾਰ ਲਗਾਤਾਰ ਜਿਹੜਾ ਅਜਿਹੇ ਉਪਰਾਲੇ ਕਰਦਾ ਆ ਰਿਹਾ ਹੈ, ਜਿੱਥੇ ਕਿ ਨਵੇਂ ਵਕੀਲ ਜਿਹੜੇ ਆ ਕੇ ਉਹਨਾਂ ਨੂੰ ਵਧੀਆ ਚੈਂਬਰ ਮਿਲ ਸਕਣ, ਤਾਂ ਜੋ ਉਹ ਆਪਣਾ ਕੰਮ ਜਿਹੜਾ ਆ ਸੁਚੱਜੇ ਢੰਗ ਨਾਲ ਕਰ ਸਕਣ ਅਤੇ ਲੋਕਾਂ ਦੀ ਜਿਹੜੀ ਹੈ ਬਿਹਤਰ ਢੰਗ ਨਾਲ ਸੇਵਾ ਕਰ ਸਕਣ। ਹੋਰ ਕੀ ਕਿਹਾ ਮੌਕਾ ਮੌਜੂਦ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ, ਆਓ ਵੇਖਦੇ ਹਾਂ ਪੂਰੀ ਰਿਪੋਰਟ। ਤਦ ਤੱਕ ਤੁਸੀਂ ਦੇਖਦੇ ਰਹੋ।
ਮੈਂ ਰਵਿੰਦਰ ਸਿੰਘ ਠਾਕੁਰ, Ex President, District Bar Association Pathankot, ਸਾਰਿਆਂ ਨੂੰ ਇਹ ਵਧਾਈ ਦਿੰਦਾ ਕਿ ਜਿਹੜੇ ਅੱਜ ਦੀ ਚੈਂਬਰਸ ਦੀ ਇਨੌਗਰੇਸ਼ਨ ਹੋਈ ਹੈ ਵਰਚੁਅਲ, ਆਨਰੇਬਲ ਚੀਫ ਜਸਟਿਸ ਸਾਹਿਬ ਨੇ ਕੀਤੀ ਹੈ, ਉਹਦੇ ਵਾਸਤੇ ਸਾਰੇ ਹੀ ਵਧਾਈ ਦੇ ਪਾਤਰ ਨੇ, ਕਿਉਂਕਿ ਬੜੀ ਲੰਬੀ ਡਿਮਾਂਡ ਸੀ। 2010-11 ਦੇ ਵਿੱਚ ਜਦੋਂ ਮੈਂ ਪ੍ਰੈਜ਼ੀਡੈਂਟ ਸੀ, ਉਦੋਂ ਇਹ 150 ਚੈਂਬਰ ਅਲਾਟ ਹੋਇਆ ਸੀ। ਉਸ ਤੋਂ ਬਾਅਦ 15 ਸਾਲ ਬਾਅਦ ਵੀ ਹੁਣ ਇਹ ਪਹਿਲੀ ਵਾਰੀ ਚੈਂਬਰ ਬਣਨ ਲੱਗੇ ਨੇ, ਜਿਹੜੇ 47 ਜਾਂ 50। ਇਹਦੇ ਵਾਸਤੇ ਕਿਉਂਕਿ ਅਗਲੀ ਜਨਰੇਸ਼ਨ ਜਿਹੜੀ ਸਾਡੇ ਅਗਲੇ ਐਡਵੋਕੇਟਸ ਆ ਰਹੇ ਨੇ ਬੱਚੇ, ਉਹਨਾਂ ਨੂੰ ਬੜੀ ਜ਼ਰੂਰੀ ਹੈ, ਕਿਉਂਕਿ ਚੈਂਬਰ ਹਰ ਕੋਲ ਹੋਣਾ ਚਾਹੀਦਾ। ਇਸ ਕਾਰਨ ਇਹ ਬੜੇ ਥੋੜੀ ਡਿਮਾਂਡ ਅਜੇ ਪੂਰੀ ਨਹੀਂ ਹੋਈ ਸਾਡੀ ਡਿਮਾਂਡ, ਕਿਉਂਕਿ 8 ਏਕੜ ਲੈਂਡ ਮਿਲੀ ਸੀ ਸਾਨੂੰ, ਉਹ ਚਾਹੀਦੀ ਜਿਹੜੀ ਸੀ ਉਹ 14 ਏਕੜ ਚਾਹੀਦੀ ਸੀ, ਕਿਉਂਕਿ ਡਿਸਟ੍ਰਿਕਟ ਵਾਸਤੇ 14 ਏਕੜ ਚਾਹੀਦੀ ਹੈ। ਇਹਦੇ ਵਾਸਤੇ ਸਾਡੀ ਡਿਮਾਂਡ ਪੂਰੀ ਨਹੀਂ ਹੋਈ, ਪਰ ਫਿਰ ਵੀ ਜੋ ਮਿਲਿਆ ਸਾਨੂੰ ਉਹਦੇ ਵਾਸਤੇ ਮੈਂ ਸਾਰੇ ਹੀ ਸਾਰੇ ਆਪਣੇ ਮੈਂਬਰਸ ਨੂੰ ਮੁਬਾਰਕਬਾਦ ਦਿੰਦਾ ਔਰ ਪੰਜਾਬ ਐਂਡ ਹਰਿਆਣਾ ਜਿਹੜੀ ਬਿਲਡਿੰਗ ਕਮੇਟੀ ਹੈ, ਉਹਦਾ ਬਹੁਤ ਬਹੁਤ thanks ਕਰਨਾ ਔਰ ਇੱਥੇ ਦੇ ਜੱਜਸ ਜਿਨ੍ਹਾਂ ਨੇ ਪੂਰੇ ਐਫਰਟਸ ਕੀਤੇ ਨੇ ਔਰ ਸਾਡੇ ਪ੍ਰੈਜ਼ੀਡੈਂਟ ਜਿਹੜੇ ਆ, ਉਹਨਾਂ ਨੇ ਵੀ ਔਰ ਉਹਦੀ ਟੀਮ ਨੇ ਪੂਰੇ, ਮਹਿਤਾ ਸਾਹਿਬ ਔਰ ਉਹਦੀ ਟੀਮ ਨੇ ਪੂਰਾ ਜ਼ੋਰ ਲਗਾਇਆ, ਉਹਦੇ ਵਾਸਤੇ ਉਹ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਕੋਈ ਵੀ ਕੰਮ ਕਰਨਾ, ਉਹਦੇ ਵਾਸਤੇ ਐਫਰਟਸ ਕਰਨੇ ਜ਼ਰੂਰੀ ਨੇ। ਉਹਨਾਂ ਨੇ ਐਫਰਟਸ ਕੀਤੇ ਨੇ, ਉਹਦੇ ਵਾਸਤੇ ਉਹ ਵਧਾਈ ਦੇ ਪਾਤਰ ਨੇ। ਔਰ ਇਸ ਤੋਂ ਬਾਅਦ ਮੈਂ ਉਹਨਾਂ ਨੂੰ ਇਹ ਜ਼ਰੂਰ ਕਹਾਂਗਾ ਕਿ ਸਾਡੀ ਡਿਮਾਂਡ ਜਿਹੜੀ ਉਹ ਵੱਡੀ ਹੈ, ਉਹਨੂੰ ਅੱਗੇ ਫਿਰ ਰੱਖੋ ਤਾਂ ਕਿ ਸਾਨੂੰ ਜਿਹੜੇ ਹੋਰ ਬਾਕੀ ਚੈਂਬਰਸ ਔਰ ਪਾਰਕਿੰਗ ਦੀ ਜਿਹੜੀ ਸਮੱਸਿਆ ਕਾਫੀ ਵਿਕਰਾਲ ਰੂਪ ਧਾਰਨ ਕਰ ਗਈ ਹੈ, ਉਹ ਵੀ ਸਾਨੂੰ ਜਲਦੀ ਤੋਂ ਜਲਦੀ ਮਿਲੇ। ਧੰਨਵਾਦ।
ਮੈਂ ਜੁਆਇੰਟ ਸੈਕਟਰੀ ਨਵੀਨ ਸੋਨੀ, DBA Pathankot Bar Association. ਸਾਡੇ ਪ੍ਰਧਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ, ਸ਼੍ਰੀ ਮ੍ਰਿਣਾਲ ਮਹਿਤਾ ਜੀ ਦੀ ਅਧਿਅਕਸ਼ਤਾ ਦੇ ਵਿੱਚ, ਪੰਜਾਬ ਐਂਡ ਹਰਿਆਣਾ ਹਾਈ ਕੋਰਟ CJI ਸ਼੍ਰੀ ਸ਼ੀਲ ਨਾਗੂ ਜੀ ਦੀ ਅਧਿਅਕਸ਼ਤਾ ਦੇ ਨਾਲ ਸਾਡੇ ਨਿਊ ਚੈਂਬਰਸ, ਜੋ ਕਿ ਸਾਡੇ ਯੰਗ ਲਾਇਰਸ ਤੇ ਅਦਰ ਨਿਊ ਕਮਰਸ ਯੰਗਰ ਨੂੰ ਜ਼ਰੂਰਤ ਸੀਗੀ, ਉਹਦੇ ਲਈ ਉਦਘਾਟਨ ਦਾ ਅੱਜ ਜੋ ਸ਼ਿਲਾਨਿਆਸ ਰੱਖਿਆ ਗਿਆ ਹੈ ਤੇ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਤੇ ਅਸੀਂ ਸਾਰਿਆਂ ਨੂੰ ਮਿਲ ਕੇ, ਸਾਰਿਆਂ ਦੀ ਬਾਈ ਗ੍ਰੇਸ ਆਫ ਗੋਡ ਦੇ ਅਸੀਂ ਇਸ ਨਾਲ ਸ਼ੁਭਾਰੰਭ ਕੀਤਾ ਜਾ ਰਿਹਾ, ਭੂਮੀ ਪੂਜਨ ਕੀਤਾ ਗਿਆ। ਤੇ ਮੈਂ ਇਸੇ ਨਾਲ ਹੀ ਬਸ ਸਾਰਿਆਂ ਦਾ ਧੰਨਵਾਦੀ ਹਾਂ ਤੇ ਸਾਡੇ ਚੀਫ ਜਸਟਿਸ ਸ਼੍ਰੀ ਸ਼ੀਲ ਨਾਗੂ ਜੀ ਤੇ ਸਾਡੇ ਪ੍ਰਧਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ, ਸ਼੍ਰੀ ਮ੍ਰਿਣਾਲ ਮਹਿਤਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਅਸੀਂ ਇਹ ਕਰਨ ਜਾ ਰਹੇ ਹਾਂ। ਜੈ ਹਿੰਦ।
ਐਡਵੋਕੇਟ ਰੇਸ਼ਮ ਸ਼ਰਮਾ, ਡਿਸਟ੍ਰਿਕਟ ਕੋਰਟ Pathankot. ਸਰ, ਅੱਜ ਬੜਾ ਹੀ ਖੁਸ਼ੀ ਦਾ ਟਾਈਮ ਹੈ, ਬੜਾ ਖੁਸ਼ੀ ਵਾਲਾ ਪਲ ਹੈ ਜਿਹੜਾ ਸਾਡੀ Bar Association ਨੂੰ ਆਇਆ, ਜਿਸ ਦੀ ਬੜੀ ਹੀ ਜ਼ਿਆਦਾ ਲੰਬੇ ਸਮੇਂ ਤੋਂ ਉਡੀਕ ਸੀਗੀ ਨਵੇਂ ਕਮਰਸ ਨੂੰ, ਨਵੇਂ ਬੱਚਿਆਂ ਨੂੰ, ਜਿਨ੍ਹਾਂ ਕੋਲ ਸਾਡੇ ਕੋਲ ਚੈਂਬਰ ਨਹੀਂ ਸੀਗਾ। ਅੱਜ ਸ਼੍ਰੀ ਮ੍ਰਿਣਾਲ ਮਹਿਤਾ ਜੀ ਪ੍ਰਧਾਨ ਦੀ ਅਗਵਾਈ ਦੇ ਵਿੱਚ ਨਵੇਂ ਚੈਂਬਰਾਂ ਦਾ ਨੀਂਹ ਪੱਥਰ ਰੱਖਿਆ ਗਿਆ, ਜਿਹਦੀ ਬੜੀ ਹੀ ਜਲਦੀ ਬਿਲਡਿੰਗ ਤਿਆਰ ਹੋ ਰਹੀ ਹੈ ਅਤੇ ਆਉਣ ਵਾਲੇ ਬੱਚਿਆਂ ਨੂੰ ਬੜੀ ਹੀ ਜਲਦੀ ਚੈਂਬਰ ਮਿਲ ਰਿਹਾ। ਅਤੇ ਅਸੀਂ ਸਾਰੇ ਹੀ ਨਿਊ ਕਮਰਸ, ਨਿਊ ਬੱਚੇ, ਜਿੰਨੇ ਵੀ ਯੰਗ ਐਡਵੋਕੇਟਸ ਨੇ, ਆਪਾਂ ਸਾਰੇ ਹੀ ਆਨਰੇਬਲ ਹਾਈ ਕੋਰਟ ਦੇ ਜੱਜਿਸ ਦਾ, ਪੰਜਾਬ ਸਰਕਾਰ ਦਾ ਬੜਾ ਹੀ ਧੰਨਵਾਦੀ ਕਰਦੇ ਹਾਂ, ਜਿਹਨਾਂ ਸਾਡੇ ਲਈ ਇੰਨਾ ਸਹਿਯੋਗ ਕਰ ਰਹੇ ਨੇ ਅਤੇ ਇੰਨਾ ਮਾਣ ਬਖਸ਼ ਰਹੇ ਨੇ, ਤਾਂ ਜੋ ਸਾਡੇ ਨਵੇਂ ਬੱਚੇ ਅੱਗੇ ਵੱਧ ਸਕਣ ਅਤੇ ਆਪਣੀ ਪ੍ਰੈਕਟਿਸ ਵਧੀਆ ਹੀ ਵਧੀਆ ਤਰੀਕੇ ਨਾਲ, ਵਧੀਆ ਢੰਗ ਨਾਲ ਚਲਾ ਸਕਣ।
ਜੀ ਸਰ।
ਦੇਖੋ, ਅੱਜ Honourable Punjab and Haryana High Court Chief Justice ਜੀ ਨੇ ਜਿੱਥੇ ਵਰਚੁਅਲੀ ਉਦਘਾਟਨ ਕੀਤਾ ਆ ਜਿਹੜੇ ਨਿਊ ਚੈਂਬਰਸ ਦਾ, ਇਹਦੇ ਨਾਲ ਜਿਹੜੇ Pathankot ਦੇ ਯੂਥ, ਜਿਹੜੇ ਹੋਰ ਸਾਥੀ ਜਿਹੜੇ ਐਡਵੋਕੇਟ ਇਨਰੋਲ ਹੋਏ ਸੀ, ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਲੇਕਿਨ ਉਹਨਾਂ ਦੇ ਫਾਇਦੇ ਨਾਲ ਨਾਲ ਪੰਜਾਬ ਨੂੰ ਵੀ ਔਰ ਪੂਰੇ ਦੇਸ਼ 'ਚ ਵੀ ਇਹਦੀ ਜਿਹੜੀ ਆ ਬਹੁਤ ਹੀ ਜ਼ਿਆਦਾ ਤਰੱਕੀ ਦੀ ਰਾਹ ਜਿਹੜੀ ਆ ਉਹ ਦੇਖੀ ਜਾ ਰਹੀ ਆ। ਔਰ ਵਕੀਲਾਂ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਆ, ਜਿੱਥੇ ਸਾਡੇ ਮਾਨਯੋਗ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬਾਨ ਇੱਥੇ ਆਏ ਔਰ ਪ੍ਰਧਾਨ ਜੀ ਸਾਡੇ ਵਕੀਲ ਸਾਹਿਬਾਨਾਂ ਦੇ, ਉਹਨਾਂ ਨੇ ਔਰ ਉਹਦੇ ਨਾਲ ਨਾਲ ਸਾਡੇ ਮਾਨਯੋਗ ਜਿਹੜੇ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਨੇ ਆਪਣੀ ਸਹੂਲੀਅਤ ਕੀਤੀ, ਮਹਿਮਾਨ ਦੇ ਤੌਰ ਤੇ ਇੱਥੇ ਆਏ। ਇਹਦੇ ਨਾਲ ਬਹੁਤ ਜ਼ਿਆਦਾ ਬਲ ਮਿਲੇਗਾ ਔਰ ਜੁਡੀਸ਼ੀਅਲ ਨੂੰ ਨਵੀਂ ਰਾਹ ਮਿਲੇਗੀ, ਨਵੀਂ ਸੋਚ ਆਏਗੀ, ਨਵੇਂ ਲੋਕਾਂ ਨੂੰ ਜਿਹੜਾ ਆ ਜਸਟਿਸ ਦੇਣ ਵਾਸਤੇ ਜਿਹੜਾ ਨੌਜਵਾਨ ਹੋਰ ਅੱਗੇ ਆਣਗੇ। ਇਹਦੇ ਨਾਲ ਨਾਲ ਮੇਰੀ ਹੋਰ ਵੀ ਸਰਕਾਰਾਂ ਦੇ ਅੱਗੇ ਜਿਹੜੀ ਮੰਗ ਹੈ ਕਿ ਜਿੰਨੀਆਂ ਪ੍ਰੋਬਲਮਸ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਔਰ ਹੋਰ ਵੀ ਐਡਵੋਕੇਟਸ ਦੀ ਜਿਹੜੀ ਪ੍ਰੋਬਲਮਸ ਹੈ ਉਹਨਾਂ ਵੱਲ ਦੇਖ ਕੇ ਧਿਆਨ ਦੇ ਤਾਂ ਕਿ ਲੋਕਾਂ ਨੂੰ ਜਸਟਿਸ ਮਿਲ ਸਕੇ। Rule of law, rule of law ਜਿਹੜਾ ਹੋਣਾ ਚਾਹੀਦਾ, ਇਹਦੇ ਨਾਲ ਹੀ ਦੇਸ਼ ਤਰੱਕੀ ਦੀ ਰਾਹ ਤੇ ਜਾਏਗਾ। ਔਰ ਜਿਹੜਾ ਦੇਸ਼ ਦਾ ਨਾਂ ਚਮਕੇਗਾ। Thank you, ਧੰਨਵਾਦ, ਜੈ।
ਮੈਂ ਸਮਝਦਾ ਕਿ Pathankot ਜ਼ਿਲ੍ਹੇ ਦੇ ਲਈ ਅੱਜ ਫਿਰ ਇੱਕ ਭਾਗਾਂ ਭਰਾ ਦਿਨ ਹੈ। 10-12 ਸਾਲ ਪਹਿਲੋਂ ਸਾਡਾ ਜ਼ਿਲ੍ਹਾ ਹੋਂਦ 'ਚ ਆਇਆ। ਕਾਫੀ ਜਦੋਜਹਿਦ ਤੋਂ ਬਾਅਦ Pathankot ਦੇ ਵਾਸੀਆਂ ਨੇ ਇਹਨੂੰ ਜ਼ਿਲ੍ਹੇ ਦਾ ਦਰਜਾ ਦਿਵਾਉਣ ਦੇ ਵਿੱਚ ਕਾਫੀ ਵੱਡੀ ਸਟਰਗਲ ਹੋਇਆ ਔਰ ਉਹ ਤੋਂ ਬਾਅਦ ਸਾਡਾ ਵੱਖਰਾ ਜ਼ਿਲ੍ਹਾ ਬਣਿਆ Pathankot. ਸੋ ਸਾਡੇ ਜ਼ਿਲ੍ਹੇ ਦੇ ਅੰਦਰ ਸਹਿਜੇ ਸਹਿਜੇ ਉਹ ਜਿਹੜਾ ਇੱਕ ਜ਼ਿਲ੍ਹੇ ਨੂੰ ਮੇਨ ਸਟਰਕਚਰ ਚਾਹੀਦਾ ਹੁੰਦਾ ਹਰ ਫੀਲਡ ਦੇ ਅੰਦਰ, ਚਾਹੇ ਉਹ ਕੋਰਟ ਕੰਪਲੈਕਸ ਦਾ ਸਵਾਲ ਹੋਵੇ, ਚਾਹੇ ਉਹ ਕੋਈ ਹੋਰ ਜੋ ਵੀ ਇਸ਼ੂ ਹੈਗੇ ਆ, ਸਹਿਜੇ ਸਹਿਜੇ ਉਹਨੂੰ ਪੂਰਾ ਕੀਤਾ ਜਾ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਜੀ ਵੱਲੋਂ ਇੱਕ ਨਿਆ ਸਾਨੂੰ ਤੋਹਫਾ ਮਿਲਿਆ ਔਰ ਸਾਡੇ ਜ਼ਿਲ੍ਹੇ ਦੇ ਸੈਸ਼ਨ ਜੱਜ ਜਤਿੰਦਰ ਕੁਰਮੀ ਜੀ ਵੱਲੋਂ ਵੀ ਇਹਨਾਂ ਦੇ ਯਤਨਾਂ ਸਦਕਾ ਅੱਜ ਇੱਕ ਨਵੀਂ ਇਮਾਰਤ ਦਾ ਜਿਹੜੇ ਚੈਂਬਰ ਨੇ ਨਵੇਂ ਵਕੀਲਾਂ ਦੇ ਲਈ, ਕਿਉਂਕਿ ਨਵੀਂ ਜਨਰੇਸ਼ਨ ਆ ਰਹੀ ਆ ਇਸ ਫੀਲਡ ਦੇ ਅੰਦਰ ਔਰ ਜਿੱਥੇ ਕਾਫੀ ਮਤਲਬ ਸੰਭਾਵਨਾਵਾਂ ਵੀ ਨੇ, ਉਹਨਾਂ ਦੀ ਮਤਲਬ ਲੋੜਾਂ ਦੇ ਲਈ ਅੱਜ ਇੱਕ ਨਵਾਂ ਬਿਲਡਿੰਗ ਜਿਹੜੀ ਆ ਉਹਦਾ ਨੀਂਹ ਪੱਥਰ ਰੱਖਿਆ ਗਿਆ, ਨਵੇਂ ਚੈਂਬਰ ਬਣਨਗੇ। ਔਰ ਭਵਿੱਖ ਦੇ ਅੰਦਰ ਵੀ ਨਾਟ ਓਨਲੀ ਕਿ ਇਸ ਥਾਂ ਦੇ ਉੱਤੇ ਖੜੇ ਅਸੀਂ ਰਹਿਣਾ, ਹੋਰ ਵੀ ਬਹੁਤ ਵੱਡੀਆਂ ਯੋਜਨਾਵਾਂ ਨੇ ਇਸ ਕੋਰਟ ਕੰਪਲੈਕਸ ਦੇ ਆਲੇ ਦੁਆਲੇ। ਭਵਿੱਖ ਦੇ ਅੰਦਰ ਕੁਝ ਨਵੀਆਂ ਉਸਾਰੀਆਂ ਵੀ ਹੋਣਗੀਆਂ, ਉਹਦੇ ਲਈ ਅਸੀਂ ਸਾਰੇ ਬੜੀ ਗੰਭੀਰਤਾ ਦੇ ਨਾਲ ਯਤਨ ਕਰ ਰਹੇ ਹਾਂ। ਔਰ ਮੁਬਾਰਕਾਂ ਸਾਰਿਆਂ ਨੂੰ ਵੀ ਜਿਨ੍ਹਾਂ ਨੇ ਅੱਜ ਇੱਥੇ ਪ੍ਰੋਗਰਾਮ ਦੇ ਵਿੱਚ ਆਏ ਨੇ। ਔਰ ਖਾਸ ਕਰਕੇ ਲੋਹੜੀ ਦਾ ਤਿਉਹਾਰ ਹੈ, ਸਾਡੇ ਸੱਭਿਆਚਾਰ ਦੇ ਅੰਦਰ ਲੋਹੜੀ ਇੱਕ ਬੜਾ ਮਹੱਤਵਪੂਰਨ ਥਾਂ ਰੱਖਦੀ ਹੈ। ਸੋ ਲੋਹੜੀ ਦੀਆਂ ਵੀ ਸਭ ਨੂੰ ਮੁਬਾਰਕਾਂ। ਔਰ ਨਵੀਂ ਜਿਹੜੀ ਬਿਲਡਿੰਗ ਦੇ ਅੱਜ ਨੀਂਹ ਪੱਥਰ ਰੱਖਿਆ ਗਿਆ, ਇਹ ਜਲਦੀ ਬਣਾ ਕੇ ਲੋਕਾਂ ਨੂੰ ਸਪੁਰਦ ਕਰਾਂਗੇ। ਸੋ ਮੈਂ ਸਮਝਦਾ ਕਿ ਬੜਾ ਹਿਸਟੋਰੀਕਲ ਡੇ ਆ ਔਰ ਸਭ ਨੂੰ ਅੱਜ ਦੇ ਇਵੈਂਟ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, ਕਿੰਨੇ ਕੁ ਚੈਂਬਰ ਜਿਹੜੇ ਆ ਨਵੇਂ ਬਣਾਏ ਜਾ ਰਹੇ ਨੇ?
ਇਹਦੀ ਸ਼ੁਰੂਆਤ ਕੀਤੀ ਆ, ਇਹ ਕਾਫੀ ਦੂਰ ਤੱਕ ਅੱਜ ਇਹਨਾਂ ਦੀ ਗਿਣਤੀ ਜਾਏਗੀ, ਪਰ ਕਿਉਂਕਿ ਅੱਜ ਸ਼ੁਰੂਆਤ ਹੋਈ ਹੈ ਔਰ ਇਹ ਸੈਂਕੜਿਆਂ ਦੇ ਰੂਪ ਚ ਬਣਨਗੇ ਔਰ ਜਿਉਂ-ਜਿਉਂ ਵੀ ਜੋ ਵੀ ਇਹਦੇ ਲਈ ਰਿਕੁਆਇਰਮੈਂਟ ਪੂਰੀ ਕਰੇਗਾ, ਉਹ ਸਭ ਨੂੰ ਜਿਹੜੇ ਆ, ਅਸੀਂ ਚਾਹੁੰਦੇ ਵੀ ਆ ਇੱਕ ਸਨਮਾਨਜਨਕ ਥਾਂ ਜਿਹੜੀ ਆ ਵਕੀਲ ਸਾਹਿਬਾਨਾਂ ਨੂੰ ਮਿਲੇ ਔਰ ਉਹ ਆਪਣਾ ਕੰਮ, ਆਪਣਾ ਜਿਹੜਾ ਵਰਕ ਹੈਗਾ, ਉਹਨੂੰ ਹੋਰ ਚੰਗੇ ਢੰਗ ਨਾਲ ਚਲਾ ਸਕਣ।
Dainik Savera ਟੀਵੀ, ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, Dainik Savera ਟੀਵੀ ਲਈ ਖਾਸ ਰਿਪੋਰਟ।